ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਿਸ਼ੇ ਦੇ ਉੱਪਰ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ। ਦਸਮ ਪਾਤਸ਼ਾਹ ਸਾਹਿਬ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦਾ ਸ਼ਹੀਦੀ ਦਿਹਾੜਾ ਇੱਕੋ ਦਿਨ 27 ਦਸੰਬਰ ਨੂੰ ਮਨਾਏ ਜਾ ਰਹੇ ਨੇ। ਬਹੁਤ ਸਾਰਾ ਇਹਦੇ ਬਾਰੇ, ਵਿਸ਼ੇ ਦੇ ਬਾਰੇ ਬੋਲਿਆ ਜਾ ਰਿਹਾ, ਸੁਣਿਆ ਜਾ ਰਿਹਾ ਹੈ ਵੀ ਇਹ ਕਿਵੇਂ ਹੋ ਗਿਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰ ਇਹ ਪਹਿਲੀ ਵਾਰ ਨਹੀਂ ਹੋਇਆ ਅਤੇ ਨਾ ਹੀ ਆਖਰੀ ਵਾਰ ਹੋਇਆ ਹੈ। ਹਾਂ, ਕਦੇ ਇੱਕ ਦੋ ਦਿਨ ਦਾ ਅੰਤਰ ਰਹਿ ਜਾਂਦਾ ਸੀ, ਇਸ ਵਾਰ ਦੋਨੋਂ ਦਿਹਾੜੇ ਇੱਕੋ ਦਿਨ ਆ ਗਏ ਨੇ। ਇਹਦੇ ਪਿੱਛੇ ਕੀ ਕਾਰਨ ਹੈ, ਆਪਾਂ ਉਸ ਨੂੰ ਸਮਝਣ ਦਾ ਯਤਨ ਕਰਾਂਗੇ। ਆਪਾਂ ਜਿਹੜਾ ਸਾਲ ਇਸ ਵਕਤ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਮਨਾ ਰਹੇ ਹਾਂ, ਜਿਸ ਦੇ ਮੁਤਾਬਕ ਸਾਰੇ ਕੰਮਕਾਰ ਕਰ ਰਹੇ ਹਾਂ, ਉਸ ਸਾਲ ਨੂੰ ਈਸਵੀ ਸਾਲ ਕਿਹਾ ਜਾਂਦਾ ਹੈ, ਜਿਸ ਦਾ 2025 ਖਤਮ ਹੋਣ ਦੇ ਨੇੜੇ ਹੈ। ਦੂਸਰਾ ਸਾਲ ਬਿਕਰਮੀ ਸਾਲ ਹੈ, ਜਿਸ ਦਾ 2082 ਇਸ ਵਕਤ ਚੱਲ ਰਿਹਾ ਹੈ। ਜਿਵੇਂ ਈਸਵੀ ਦੇ ਮਹੀਨੇ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਨੇ, ਐਵੇਂ ਬਿਕਰਮੀ ਦੇ ਮਹੀਨੇ ਚੇਤ ਤੋਂ ਲੈ ਕੇ ਫੱਗਣ ਤੱਕ ਨੇ। ਤੇ ਨਾਨਕਸ਼ਾਹੀ ਸਾਲ ਜਿਹੜਾ ਆਪਾਂ ਹੈ ਬਿਕਰਮੀ ਹੀ, ਉਹਦੇ ਵੀ ਮਹੀਨੇ ਇਹੀ ਨੇ, ਲਗਭਗ ਉਸੇ ਤਰੀਕੇ ਨਾਲ ਹੀ ਸਭ ਕੁਝ, ਕੋਈ ਅੰਤਰ ਨਹੀਂ ਹੈ, ਪਰ ਸਿਰਫ ਸੰਮਤ ਦਾ ਫਰਕ ਹੈ। ਇਹ ਦੋਨੋਂ ਸਾਲ ਸੂਰਜੀ ਸਾਲ ਨੇ, ਈਸਵੀ ਵੀ ਬਿਕਰਮੀ ਵੀ। ਤੇ ਤਾਰੀਖਾਂ ਦਾ ਫਰਕ ਕਿਉਂ ਆਉਂਦਾ ਹੈ? ਕਿਉਂਕਿ ਜਦੋਂ ਆਪਾਂ ਕਿਤੇ ਵੇਖੀਏ, ਇਹਨਾਂ ਸਾਲਾਂ ਦੇ ਆਰੰਭ ਹੋਣ ਤੋਂ ਪਹਿਲਾਂ ਪੁਰਾਤਨ ਸਮੇਂ ਦੇ ਵਿੱਚ ਇਤਿਹਾਸਕ ਦਿਹਾੜਿਆਂ ਦੀਆਂ ਤਾਰੀਖਾਂ ਜਿਹੜੀਆਂ ਨੇ, ਉਹ ਚੰਦਰਮਾ ਦੇ ਮੁਤਾਬਕ ਤੈਅ ਕੀਤੀਆਂ ਜਾਂਦੀਆਂ ਸਨ। ਜੋ ਚੰਦਰਮਾ ਦਾ ਜਦੋਂ ਆਪਾਂ ਸਿਸਟਮ ਦੇਖਦੇ ਹਾਂ, ਜਿਸ ਦਿਨ ਚੰਦਰਮਾ ਪੂਰਾ ਨਜ਼ਰ ਆਉਂਦਾ ਹੈ, ਉਸ ਰਾਤ ਨੂੰ ਪੁੰਨਿਆ ਜਾਂ ਪੂਰਨਮਾਸ਼ੀ ਕਹਿ ਦਿੰਦੇ ਹਾਂ। ਲਗਭਗ 14-15 ਦਿਨ ਬਾਅਦ ਇੱਕ ਦਿਨ ਐਸਾ ਹੁੰਦਾ ਜਿਸ ਦਿਨ ਚੰਦਰਮਾ ਸਾਨੂੰ ਨਜ਼ਰ ਨਹੀਂ ਆਉਂਦਾ, ਜਿਸ ਰਾਤ ਨੂੰ ਉਹਨੂੰ ਮੱਸਿਆ ਜਾਂ ਅਮਾਵਸ ਦੀ ਰਾਤ ਕਹਿ ਦਿੰਦੇ ਹਾਂ। ਹੁਣ ਇਹਨਾਂ ਮੱਸਿਆ ਤੇ ਪੂਰਨਮਾਸ਼ੀ ਦੇ ਵਿਚਕਾਰ ਜਿਹੜੇ ਦਿਨ ਨੇ, ਇਹਨਾਂ ਨੂੰ ਸੁਦੀ ਤੇ ਵਦੀ ਕਹਿ ਦਿੱਤਾ ਜਾਂਦਾ। ਪੂਰਨਮਾਸ਼ੀ ਤੋਂ ਬਾਅਦ ਜਿਹੜੇ ਦਿਨ ਨੇ ਉਹਨਾਂ ਨੂੰ ਵਦੀ ਤੇ ਮੱਸਿਆ ਤੋਂ ਬਾਅਦ ਜਿਹੜੇ ਦਿਨ ਨੇ ਉਹਨਾਂ ਨੂੰ ਸੁਦੀ ਕਹਿ ਦਿੱਤਾ ਜਾਂਦਾ।
ਪੁਰਾਤਨ ਸਮੇਂ ਤੋਂ ਜਦੋਂ ਆਪਾਂ ਸਨਾਤਨ ਮਤ ਵੱਲ ਜ਼ਿਕਰ ਕਰੀਏ ਤਾਂ ਰਾਮਚੰਦਰ ਜੀ ਦਾ ਜਨਮ ਦਿਹਾੜਾ ਰਾਮਨੌਮੀ, ਭਾਵ ਮੱਸਿਆ ਤੋਂ ਬਾਅਦ ਨੌਵਾਂ ਦਿਨ, ਨੌਮੀ ਨੌਵਾਂ ਦਿਨ। ਕ੍ਰਿਸ਼ਨ ਜੀ ਦਾ ਜਨਮ ਦਿਹਾੜਾ ਜਨਮ ਅਸ਼ਟਮੀ, ਅਸ਼ਟਮੀ ਅੱਠਵਾਂ ਦਿਨ, ਪੂਰਨਮਾਸ਼ੀ ਤੋਂ ਬਾਅਦ ਅੱਠਵਾਂ ਦਿਨ। ਇਸ ਤਰੀਕੇ ਨਾਲ ਪੁਰਾਣੇ ਸਮੇਂ ਤੋਂ ਸਾਰੇ ਤਿਉਹਾਰ ਤੈਅ ਕੀਤੇ ਜਾਂਦੇ ਨੇ। ਦਸਮ ਪਾਤਸ਼ਾਹ ਦਾ ਦਿਹਾੜੇ ਦੀ ਗੱਲ ਕਰ ਰਹੇ ਹਾਂ, ਪਰ ਆਪਾਂ ਜਦੋਂ ਜ਼ਿਕਰ ਕਰੀਏ ਸਾਰੇ ਗੁਰੂ ਸਾਹਿਬਾਨ ਦੇ ਦਿਹਾੜੇ ਇਸੇ ਤਰੀਕੇ ਨਾਲ ਤੈਅ ਕੀਤੇ ਜਾਂਦੇ ਨੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਕੱਤਕ ਦੀ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ। ਦੀਵਾਲੀ ਮੱਸਿਆ ਦੀ ਰਾਤ ਹੁੰਦੀ ਹੈ। ਹੁਣ ਤਰੀਕਾ ਦਾ ਫਰਕ ਕਿਉਂ ਆਉਂਦਾ ਹੈ? ਕਿਉਂਕਿ ਸੂਰਜੀ ਸਾਲ ਜਿਹੜਾ ਹੈ, ਭਾਵੇਂ ਬਿਕਰਮੀ ਹੈ ਭਾਵੇਂ ਈਸਵੀ ਹੈ, ਇਹ 365 66 ਦਿਨ ਦਾ ਸਾਲ ਹੈ ਤੇ ਜਿਹੜਾ ਚੰਦਰਮਾ ਦਾ ਸਾਲ ਹੈ ਉਹ 354 55 ਦਿਨ ਦਾ ਸਾਲ ਹੈ। 11 ਦਿਨ ਦਾ ਅੰਤਰ ਹੈ। 11 ਦਿਨ ਦਾ ਫਰਕ ਪੈਣਾ ਸੁਭਾਵਕ ਹੈ। ਤੇ ਇਸ ਨੂੰ ਕਿਉਂਕਿ ਮੌਸਮ ਦੇ ਹਿਸਾਬ ਨਾਲ ਸੂਰਜੀ ਕੈਲੰਡਰ ਤੈਅ ਕੀਤਾ ਗਿਆ ਹੈ ਤੇ ਜਿਹੜੇ ਤਿਉਹਾਰ ਸਰਦੀਆਂ ਦੇ ਮੌਸਮ ਦੇ ਨੇ ਉਹਨਾਂ ਨੂੰ ਸਰਦੀਆਂ ਵਿੱਚ ਹੀ ਤੈਅ ਕੀਤਾ ਜਾਵੇ, ਰੱਖਿਆ ਜਾਵੇ, ਤਾਂ ਇਸ ਕਰਕੇ 3 ਸਾਲ ਬਾਅਦ, ਕਦੇ-ਕਦੇ 2 ਸਾਲ ਬਾਅਦ ਵੀ ਚੰਦਰਮਾ ਦੇ ਜਿਹੜਾ ਸਾਲ ਛੋਟਾ ਹੈ ਉਹਨੂੰ ਬਰਾਬਰ ਕਰਨ ਲਈ 3 ਸਾਲ ਬਾਅਦ ਇੱਕ ਮਹੀਨਾ ਉਹਦੇ ਵਿੱਚ ਵਧਾ ਦਿੱਤਾ ਜਾਂਦਾ ਹੈ, ਜਿਸ ਨੂੰ ਮੱਲ ਦਾ ਮਹੀਨਾ ਕਹਿ ਦਿੱਤਾ ਜਾਂਦਾ ਹੈ। ਉਸ ਮਹੀਨੇ ਵਿੱਚ ਕੋਈ ਦਿਹਾੜਾ, ਕੋਈ ਪ੍ਰਕਾਸ਼, ਕੋਈ ਤਿਉਹਾਰ ਨਹੀਂ ਹੁੰਦਾ। ਹੁਣ ਆਪਾਂ ਇੱਕ ਐਗਜ਼ਾਮਪਲ ਤੋਂ ਸਮਝਣ ਦਾ ਯਤਨ ਕਰਾਂਗੇ। ਇਸ ਵਾਰੀ 2025 ਵਿੱਚ ਆਪਾਂ ਕੱਤਕ ਦੀ ਪੂਰਨਮਾਸ਼ੀ 5 ਨਵੰਬਰ ਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ। ਅਗਲੇ ਸਾਲ 2026 ਵਿੱਚ ਇਹ ਦਿਹਾੜਾ 24 ਨਵੰਬਰ ਨੂੰ ਆ ਰਿਹਾ ਹੈ। ਪਿਛਲੇ ਸਾਲ ਇਹ ਦਿਹਾੜਾ 15 ਨਵੰਬਰ ਨੂੰ ਸੀ, 10 ਦਿਨ ਘਟ ਗਿਆ ਕਿਉਂਕਿ ਦਿਨਾਂ ਦਾ ਫਰਕ ਪੈਂਦਾ 10-11 ਦਿਨ ਦਾ। ਇਸ ਵਾਰੀ 19 ਦਿਨ ਵੱਧ ਗਿਆ ਕਿਉਂਕਿ ਇਹਦੇ ਵਿੱਚ ਇੱਕ ਮਹੀਨਾ ਵਧਾ ਦਿੱਤਾ ਗਿਆ। ਇਸੇ ਤਰ੍ਹਾਂ ਇਹ ਸਾਰੇ ਦਿਹਾੜੇ ਬਦਲਦੀਆਂ ਤਰੀਕਾਂ, 2 ਸਾਲ 10-10 ਦਿਨ ਥੱਲੇ ਆਉਂਦੇ ਨੇ, ਫਿਰ 20 ਦਿਨ ਉੱਪਰ ਚਲੇ ਜਾਂਦੇ ਨੇ, ਫਿਰ ਲਗਭਗ ਉੱਥੇ ਆ ਜਾਂਦਾ। ਇਸੇ ਤਰ੍ਹਾਂ ਇਹ 3 ਸਾਲ ਬਾਅਦ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਦਸਮ ਪਾਤਸ਼ਾਹ ਦਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਨਾਲ ਆ ਕੇ ਮੇਲ ਖਾਂਦਾ ਹੈ, ਕਿਉਂਕਿ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਬਿਕਰਮੀ ਕੈਲੰਡਰ ਮੁਤਾਬਕ 8 ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਦਾ, ਜੋ ਆਪਾਂ ਮਨਾ ਚੁੱਕੇ ਹਾਂ, ਤੇ 13 ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਮਨਾਇਆ ਜਾਂਦਾ ਹੈ। ਉਹ ਬਿਕਰਮੀ ਦੇ ਮੁਤਾਬਕ ਭਾਵ ਸੂਰਜੀ ਕੈਲੰਡਰ ਮੁਤਾਬਕ ਤਰੀਕਾਂ ਤੈਅ ਹੁੰਦੀਆਂ ਨੇ ਤੇ ਗੁਰੂ ਸਾਹਿਬਾਨ ਦੇ ਦਿਹਾੜਿਆਂ ਦੀਆਂ ਚੰਦਰਮਾ ਦੇ ਮੁਤਾਬਕ ਤਰੀਕਾਂ ਤੈਅ ਹੁੰਦੀਆਂ ਨੇ। ਇਸੇ ਕਰਕੇ ਇਹ ਫਰਕ ਪੈ ਜਾਂਦਾ ਹੈ। ਜਦੋਂ ਆਪਾਂ ਇਸਲਾਮ ਵੱਲ ਵੇਖੀਏ, ਇਸਲਾਮ ਧਰਮ ਦਾ ਜ਼ਿਕਰ ਕਰੀਏ, ਉਹਨਾਂ ਦਾ ਕੈਲੰਡਰ ਸਾਰਾ ਚੰਦਰਮਾ ਦੇ ਮੁਤਾਬਕ ਹੀ ਚੱਲਦਾ ਹੈ। ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਕਿ ਤਿਉਹਾਰ ਗਰਮੀ ਵਿੱਚ ਹੈ, ਸਰਦੀ ਵਿੱਚ ਹੈ, ਈਦ ਕਦੇ ਗਰਮੀ ਵਿੱਚ ਹੋਏਗੀ, ਕਦੇ ਸਰਦੀ 'ਚ ਹੋਏਗੀ। ਉਹ ਹਰ ਸਾਲ 10-11 ਦਿਨ ਥੱਲੇ ਜਾਂਦੀ ਹੈ ਤੇ 35-36 ਸਾਲ ਬਾਅਦ ਫਿਰ ਦੁਬਾਰਾ ਉਸੇ ਤਰੀਕਾ ਤੇ ਆ ਜਾਂਦੀ ਹੈ।
ਅਸੀਂ ਆਪਣੇ ਉਹਦੇ ਵਿੱਚ ਇੱਕ ਮਹੀਨਾ ਵਧਾ ਕੇ ਫਿਰ ਤਰੀਕਾਂ ਨੂੰ ਸੈੱਟ ਕਰਨ ਦਾ ਯਤਨ ਕਰਦੇ ਹਾਂ। ਸੋ ਇਹ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਗੁਰੂ ਸਾਹਿਬਾਨ ਦੇ ਦਿਹਾੜੇ ਚੰਦਰਮਾ ਦੇ ਮੁਤਾਬਕ ਤੇ ਸ਼ਹੀਦਾਂ ਦੇ ਦਿਹਾੜੇ ਉਹ ਸੂਰਜ ਦੇ ਕੈਲੰਡਰ ਦੇ ਮੁਤਾਬਕ ਤੈਅ ਕੀਤੇ ਜਾਂਦੇ ਨੇ। ਇਸ ਕਰਕੇ ਇਹ ਸਭ ਤੋਂ ਵੱਡਾ ਕਾਰਨ ਹੈ। ਸੋ ਆਓ ਅਰਦਾਸ ਕਰੀਏ ਪਾਤਸ਼ਾਹ ਦੇ ਚਰਨਾਂ ਵਿੱਚ ਕਿ ਕਿਤੇ ਨਾ ਕਿਤੇ ਐਸਾ ਕੋਈ ਸਿਸਟਮ ਬਣ ਜਾਵੇ ਕਿ ਸਾਰੀਆਂ ਤਰੀਕਾਂ ਇੱਕੋ ਤਰੀਕੇ ਦੇ ਨਾਲ ਤੈਅ ਕੀਤੀਆਂ ਜਾਣ, ਤਾਂ ਜੋ ਇਹ ਜਿਹੜਾ ਇੱਕ ਕਨਫਿਊਜ਼ਨ ਵਾਲਾ ਸਮਾਂ ਆ ਜਾਂਦਾ ਹੈ, ਉਹ ਨਾ ਬਣ ਪਾਵੇ। ਸੰਗਤਾਂ ਕਈ ਵਾਰੀ ਬੜੀ ਸਾਰੀ ਚਿੰਤਾ ਦੇ ਵਿੱਚ ਆ ਜਾਂਦੀਆਂ ਨੇ ਵੀ ਸ਼ਹੀਦੀ ਦਿਹਾੜਾ ਮਨਾਈਏ ਜਾਂ ਪ੍ਰਕਾਸ਼ ਦਿਹਾੜਾ ਮਨਾਈਏ। ਹਾਲਾਂਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਆਪਣੀ ਸਹੂਲਤ ਮੁਤਾਬਕ ਤੁਸੀਂ ਉਹ ਦਿਹਾੜਾ ਕਦੇ ਵੀ ਮਨਾ ਸਕਦੇ ਹੋ ਆਉਣ ਵਾਲੇ ਦਿਨਾਂ ਵਿੱਚ, ਪਰ ਫਿਰ ਵੀ ਜਿਹੜੀ ਦਿਹਾੜੇ ਦੀ ਤਾਰੀਖ ਹੈ, ਉਹ ਜ਼ਰੂਰ ਇਸ ਤਰੀਕੇ ਨਾਲ ਤੈਅ ਹੋਣੀ ਚਾਹੀਦੀ ਹੈ ਵੀ ਇਸ ਤਰ੍ਹਾਂ ਦੀ ਕੋਈ ਕਨਫਿਊਜ਼ਨ ਨਾ ਰਵੇ। ਗੁਰੂ ਸਾਹਿਬ ਕਿਰਪਾ ਕਰਨ। ਇਹੀ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਯਤਨ ਕਰ ਰਿਹਾ ਸੀ। ਜੇ ਆਪ ਜੀ ਨੂੰ ਚੰਗਾ ਲੱਗੇ ਤਾਂ ਜ਼ਰੂਰ ਇਸ ਨੂੰ ਹੋਰਾਂ ਦੇ ਨਾਲ ਵੀ ਸਾਂਝੀ ਕਰਨ ਦਾ ਯਤਨ ਕਰਨਾ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।